ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਗੇ ਦੇਖਦੇ ਹਾਂ ਜੀ ਇੱਧਰ ਤੇ ਕਿਉਂਕਿ ਅਪ੍ਰੈਲ ਦਾ ਇਹ ਮਹੀਨਾ ਚੱਲ ਰਿਹਾ ਹੈ ਜੀ, ਇਹ ਸਾਡੇ ਸੰਤਾਂ ਮਹਾਂਪੁਰਸ਼ਾਂ ਜੋ ਸਮਾਜ ਸੁਧਾਰ ਲਹਿਰ ਜਿਹਨਾਂ ਨੇ ਚਲਾਈ, ਉਹਨਾਂ ਦਾ ਇਹ ਮਹੀਨਾ ਇੱਕ ਤਰ੍ਹਾਂ ਇੱਕ ਉਹਨੂੰ ਸਮਰਪਿਤ ਹੁੰਦਾ ਹੈਗਾ ਹੁੰਦਾ ਇਹ ਜਨਮ ਦਿਹਾੜੇ, ਉਹਨਾਂ ਦੇ ਦਿਹਾੜੇ ਆਉਂਦੇ ਹਨ ਜੀ ਅਪ੍ਰੈਲ ਦੇ ਮਹੀਨੇ ਦੇ ਵਿੱਚ। ਇਹਦੇ ਵਿੱਚ ਜਿਵੇਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਆ ਜਾਂਦਾ ਹੈ ਤੇ ਇਹਦੇ ਵਿੱਚ ਜੋ ਗਿਆਨੀ ਸੰਤ ਦਿੱਤ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ ਆ ਜਾਂਦਾ ਹੈ। ਭਾਈ ਸਾਹਿਬ ਭਾਈ ਨਿਰਮਲ ਸਿੰਘ ਖਾਲਸਾ ਮਹਾਨ ਗੂੜੀ ਰਾਗੀ ਪਦਮ ਸ਼੍ਰੀ ਨਾਲ ਸਨਮਾਨਿਤ ਕੀਤੇ ਗਏ, ਉਹਨਾਂ ਦਾ ਜਨਮ ਦਿਹਾੜਾ ਵੀ ਇਸੇ ਹੀ ਮਹੀਨੇ ਆਉਂਦਾ ਹੈ ਤੇ ਉਹਨਾਂ ਦਾ ਜੋ ਡੈਥ ਐਨੀਵਰਸਰੀ ਹੈ ਉਹ ਵੀ ਅਪ੍ਰੈਲ ਦੇ ਮਹੀਨੇ 'ਚ ਹੀ ਆਉਂਦੀ ਹੈ ਜੀ। ਸੋ ਇਹ ਜੋ ਮਹੀਨਾ ਹੈ ਇਹ ਸਾਡੇ ਸਮਾਜ ਦੇ ਵਿੱਚ ਇਤਨਾ ਮਹੱਤਵਪੂਰਨ ਹੈ ਕਿ ਉਸ ਤੋਂ ਬਾਅਦ ਚਾਰ ਅਪ੍ਰੈਲ ਆ ਜਾਂਦੀ ਹੈ, ਜੋ ਬਹੁਤ ਹੀ ਮਹਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦੇ ਜ਼ਿੰਦਗੀ ਨਾਲ ਜੁੜਿਆ ਹੋਇਆ ਚਾਰ ਅਪ੍ਰੈਲ ਦਾ ਦਿਨ ਆਉਂਦਾ ਹੈ, ਜਿਹਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਤੇ ਮਾਤਾ ਰਮਈਆ ਰਮਈ ਅੰਬੇਡਕਰ ਜੀ, ਉਹਨਾਂ ਦੀ ਉਸ ਦਿਨ ਜੋ ਆਪਸ ਵਿੱਚ ਉਹ ਸੰਸਾਰਿਕ ਬੰਧਨ ਦੇ ਵਿੱਚ ਵਿਆਹ ਬੰਧਨ 'ਚ ਬੱਧੇ ਸੀ, ਉਹ ਵੀ ਦਿਨ ਇਸੇ ਦਿਨ ਆਉਂਦਾ ਹੈ ਜੀ। ਉਧਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਵੀ ਚੌਦਾਂ ਅਪ੍ਰੈਲ ਨੂੰ ਆ ਜਾਂਦਾ ਹੈ ਅਤੇ ਨਾਲ ਹੀ ਜੋ ਵੱਡਾ ਜੋ ਦਿਨ ਹੈ ਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਬਹੁਜਨ ਸਮਾਜ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਜਾਣ ਤੋਂ ਬਾਅਦ ਜੋ ਇੱਕ ਖੜੋਤ ਆ ਗਈ ਸੀ ਲਹਿਰ ਦੇ ਵਿੱਚ, ਸਮਾਜ ਸੁਧਾਰ ਅਤੇ ਆਰਥਿਕ ਪਰਿਵਰਤਨ ਦੀ ਜੋ ਲਹਿਰ ਸੀ ਉਹਦੇ ਖੜੋਤ ਆਈ, ਉਹਦੇ ਵਿੱਚ ਆਉਣ ਦੇ ਨਾਲ ਬਾਬਾ ਸਾਹਿਬ ਕਾਂਸ਼ੀ ਰਾਮ ਜੀ ਨੇ ਜੋ ਇੱਕ ਨਵੀਂ ਮੂਵਮੈਂਟ ਆਉਣ ਦੇ ਕਾਰਨ ਜੋ ਇੱਕ ਰਾਜਨੀਤਿਕ ਜਾਗਰਤੀ ਆਈ, ਉਹ ਰਾਜਨੀਤਿਕ ਜਾਗਰਤੀ ਤੋਂ ਇੱਕ ਪੋਲੀਟੀਕਲ ਪਾਰਟੀ ਦੇ ਵਿੱਚ ਕਨਵਰਟ ਕੀਤਾ। ਚੌਦਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਪਾਰਟੀ ਦੀ ਸਥਾਪਨਾ ਕੀਤੀ ਸੀ। ਉਹ ਵੀ ਜੋ ਦਿਨ ਹੈ ਉਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਆਉਂਦਾ ਹੈ। ਤੇ ਗਿਆਨੀ ਦਿੱਤ ਸਿੰਘ ਜੀ ਗਿਆਨੀ ਦਿੱਤ ਸਿੰਘ ਜੀ ਉਹਨਾਂ ਦਾ ਜੋ ਦਿਹਾੜਾ ਹੈ ਉਹ ਵੀ ਅਪ੍ਰੈਲ ਦੇ ਮਹੀਨੇ 'ਚ ਆਉਂਦਾ ਹੈ। ਉਸ ਤੋਂ ਬਾਅਦ ਜੋ ਸੰਤ ਰਾਮ ਉਦਾਸੀ ਜੋ ਮਹਾਨ ਕਵੀ ਸਨ, ਇੱਕ ਲੋਕ ਕਵੀ, ਇੱਕ ਜੋ ਗਰੀਬਾਂ ਮਜ਼ਦੂਰਾਂ ਦੇ ਪਰਿਵਾਰਾਂ ਦੀ ਵਿਅਥਾ ਦੱਸਣ ਵਾਲੇ ਜੋ ਕਵੀ ਸੰਤ ਰਾਮ ਉਦਾਸੀ ਜੀ, ਉਹ ਵੀ ਚੌਦਾਂ ਆਪਣੇ ਅਪ੍ਰੈਲ ਦੇ ਮਹੀਨੇ ਵਿੱਚ ਵੀ ਉਹਨਾਂ ਦਾ ਜਨਮ ਹੋਇਆ ਤੇ ਉਹ ਵੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਪੈਦਾ ਹੋਏ। ਇਹ ਸੋ ਸਮਾਜਿਕ ਪਰਿਵਰਤਨ, ਆਰਥਿਕ ਸੁਧਾਰਾਂ ਦੇ ਜੋ ਪਿਤਾਮਾ ਮਹਾਤਮਾ ਜੋਤੀਬਾ ਰਾਓ ਫੂਲੇ, ਉਹਨਾਂ ਦਾ ਜਨਮ ਦਿਹਾੜਾ ਵੀ ਗਿਆਰਾਂ ਅਪ੍ਰੈਲ ਨੂੰ ਹੀ ਆਉਂਦਾ ਹੈ ਜੀ। ਉਹ ਵੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਉਹ ਉਹਨਾਂ ਦਾ ਜਨਮ ਹੋਇਆ, ਜਿਨ੍ਹਾਂ ਨੇ ਮਹਾਨ ਕ੍ਰਾਂਤੀ ਸਦਕਾ ਸਾਹਿਬ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇਸ ਦੁਨੀਆ ਦੇ ਵਿੱਚ ਸਥਾਪਿਤ ਹੋਏ। ਉਹਨਾਂ ਦਾ ਜੋ ਸੰਘਰਸ਼ ਹੈ, ਇੱਥੋਂ ਤੱਕ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਤਾਂ ਜੋ ਮਹਾਤਮਾ ਜੋਤੀਰਾਓ ਫੂਲੇ, ਉਹਨਾਂ ਨੂੰ ਆਪਣੇ ਤਿੰਨ ਗੁਰੂਆਂ ਦੇ ਵਿੱਚ ਇੱਕ ਉਹਨਾਂ ਨੂੰ ਵੀ ਆਪਣਾ ਗੁਰੂ ਕਿਹਾ। ਸੋ ਇਹ ਜੋ ਮਹਾਨ ਮਹੀਨਾ ਹੈ ਚੌਦਾਂ ਆਪਣੇ ਅਪ੍ਰੈਲ ਦਾ ਜੀ।
ਖ਼ਾਲਸਾ ਸਾਜਨਾ ਦਿਵਸ, ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਵਿਖੇ ਤੇਰਾਂ ਅਪ੍ਰੈਲ ਭਾਰਤ ਦੇ ਉੱਤਰ, ਦੱਖਣ, ਪੂਰਬ, ਪੱਛਮ ਤੋਂ ਆਏ ਹੋਏ ਜੋ ਪਿਆਰਿਆਂ ਨੂੰ ਖਾਲਸਾ ਸਾਜ ਕੇ ਇੱਕ ਨੀਚ ਬਰਾਬਰੀ ਦਾ ਜੋ ਇੱਕ ਸਮਾਜ ਸਿਰਜਿਆ, ਉਹ ਵੀ ਅਪ੍ਰੈਲ ਦੇ ਮਹੀਨੇ 'ਚ।
ਆਪ ਜੀ ਨੇ ਕਈ ਵਾਰੀ ਦੇਖਿਆ ਹੋਵੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਅਪ੍ਰੈਲ ਦੇ ਮਹੀਨੇ ਨੂੰ ਇੱਕ ਬਹੁਜਨ ਮਹੀਨਾ ਜਾਂ ਦਲਿਤ ਚੇਤਨਾ ਮਹੀਨੇ ਦੇ ਨਾਲ ਵੀ ਸੰਬੋਧਨ ਕੀਤਾ ਜਾਂਦਾ ਹੈ ਜੀ। ਸੋ ਇਸ ਮਹੀਨੇ ਦੀਆਂ ਸਮੂਹ ਸੰਗਤ ਨੂੰ, ਸਾਰੇ ਸਮਾਜ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।